ਤਿਉਹਾਰਾਂ ਦੇ ਚਲਦਿਆਂ ਜਿੱਥੇ ਜ਼ਿਲ੍ਹਾ ਪਠਾਨਕੋਟ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਦਾ ਖਿਆਲ ਰੱਖਿਆ ਜਾ ਰਿਹਾ ਹੈ, ਉੱਥੇ ਹੀ ਮੇਨ ਬਾਜ਼ਾਰਾਂ ਵਿੱਚ ਲੱਗ ਰਹੀਆਂ ਨਜਾਇਜ਼ ਰੇਹੜੀਆਂ ਤੇ ਫੜੀਆਂ ਤੋਂ ਵੀ ਲੋਕਾਂ ਨੂੰ ਨਿਜਾਤ ਦਿਲਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਦਵਿੰਦਰ ਕਾਸ਼ਨੀ ਨੇ ਦੱਸਿਆ ਕਿ ਤਿਉਹਾਰਾਂ ਦੇ ਚਲਦਿਆਂ ਉਹਨਾਂ ਨੂੰ ਜਿਹੜੇ ਵੀ ਐਸਐਸਪੀ ਸਾਹਿਬ ਵੱਲੋਂ ਹੁਕਮ ਹੋਏ ਨੇ, ਉਹਨਾਂ ਵੱਲੋਂ ਇਹਨਾਂ ਬਾਜ਼ਾਰਾਂ ਵਿੱਚ ਨਾ ਤੇ ਬਹੁਤ ਜ਼ਿਆਦਾ ਭੀੜ ਭੜੱਕਾ ਹੋਣਾ ਚਾਹੀਦਾ, ਖਾਸ ਕਰ ਉਹ ਰੇਹੜੀਆਂ ਤੇ ਫੜੀਆਂ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ ਜਾਂ ਪੱਕੇ ਅੱਡੇ ਨਹੀਂ ਹੈ ਜਾਂ ਉਹਨਾਂ ਨੇ ਨਗਰ ਨਿਗਮ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਲਈ ਹੋਈ, ਉਹਨਾਂ ਨੂੰ ਇੱਥੋਂ ਹਟਾਇਆ ਗਿਆ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਦੁਕਾਨਦਾਰਾਂ ਨੂੰ ਵੀ ਹਿਦਾਇਤ ਦਿੱਤੀ ਗਈ ਹੈ, ਲੋਕਾਂ ਨੂੰ ਵੀ ਹਿਦਾਇਤ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਨੂੰ ਕੋਈ ਲਵਾਰਿਸ ਵਸਤੂ ਜਿਸ ਤੇ ਕੋਈ ਸ਼ੱਕ ਹੁੰਦਾ ਹੈ, ਉਹ ਪੁਲਿਸ ਨੂੰ ਜ਼ਰੂਰ ਦੱਸਿਆ ਜਾਵੇ, ਕਿਉਂਕਿ ਲੋਕਾਂ ਦੀ ਸੁਰੱਖਿਆ ਰੱਖਣਾ ਉਹਨਾਂ ਦੀ ਪਹਿਲੀ ਡਿਊਟੀ ਹੈ। ਉਹਨਾਂ ਨੇ ਕਿਹਾ ਕਿ ਹੁਣ ਜਿਹੜੀਆਂ ਰੇਹੜੀਆਂ ਤੇ ਫੜੀਆਂ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ, ਉਹਨਾਂ ਦੇ ਨਾ ਲੱਗਣ ਕਰਕੇ ਬਾਜ਼ਾਰ ਵਿੱਚ ਆਉਣ ਜਾਣ ਵਾਲਿਆਂ ਨੂੰ ਵੀ ਕੋਈ ਦਿੱਕਤ ਨਹੀਂ ਹੋ ਰਹੀ ਤੇ ਨਾਲ ਹੀ ਬਾਜ਼ਾਰ ਨੂੰ ਪੂਰੀ ਤਰ੍ਹਾਂ ਟ੍ਰੈਫਿਕ ਤੋਂ ਪਰੇ ਵੀ ਰੱਖਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਲੋਕੀ ਆਮ ਤੌਰ ਤੇ ਬਾਹਰੋਂ ਵੀ ਆ ਕੇ ਇੱਥੇ ਜਿਹੜੇ ਰੇਹੜੀਆਂ ਤੇ ਫੜੀਆਂ ਲਗਾਉਂਦੇ ਨੇ, ਉਹਦੇ ਕਰਕੇ ਵੀ ਬਾਜ਼ਾਰਾਂ ਵਿੱਚ ਬਹੁਤ ਭੀੜ ਭੜੱਕਾ ਹੋ ਜਾਂਦਾ ਹੈ ਤੇ ਸੁਰੱਖਿਆ ਨੂੰ ਖਤਰਾ ਬਣ ਜਾਂਦਾ ਹੈ। ਇਸ ਦੇ ਚਲਦਿਆਂ ਸਾਫ਼ ਸੁਥਰੀ ਤੇ ਰਾਹਤ ਭਰੀ ਹੁਣ ਬਾਜ਼ਾਰਾਂ ਦੀ ਸਥਿਤੀ ਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਤਰਫ ਪੂਰੀ ਨਜ਼ਰ ਰੱਖੀ ਜਾ ਰਹੀ ਹੈ ਤਾਂ ਜੋ ਪੂਰੀ ਸੁਰੱਖਿਆ ਬਣੀ ਰਹੇ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਲੋਕ ਉਹਨਾਂ ਦਾ ਸਹਿਯੋਗ ਕਰਨ।
ਇੱਕ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਬਾਜ਼ਾਰ ਦੀ ਸਾਰੀ ਚੈਕਿੰਗ ਕਰ ਰਹੇ ਹਾਂ। ਇਹਦੇ 'ਚ ਸਾਡੀ ਐਸਓਜੀ ਟੀਮ, ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਤੇ ਸਾਡੇ ਐਂਟੀ ਸੈਬੋਟਾਈਜ਼ਿੰਗ ਟੀਮ ਮੇਰੇ ਨਾਲ ਹੈ। ਅਸੀਂ ਦੇਖ ਰਹੇ ਹਾਂ ਕਿ ਕੋਈ ਸਾਨੂੰ ਲਵਾਰਿਸ ਵਸਤੂ ਜਾਂ ਬਾਜ਼ਾਰ ਦੇ ਵਿੱਚ ਬਾਕਸ ਜਿਹੜੇ ਲੱਗੇ ਹੋਏ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਸਮਝਾਇਆ ਜਾ ਰਿਹਾ ਕਿ ਉਹਨਾਂ ਨੂੰ ਅਗਰ ਕੋਈ ਵੀ ਲਵਾਰਿਸ ਵਸਤੂ ਜਾਂ ਕੋਈ ਲਵਾਰਿਸ ਲੱਗਾ ਮੋਟਰਸਾਈਕਲ ਦਿਖਦਾ ਹੈ ਤਾਂ ਉਸ ਦੇ ਬਾਰੇ ਤੁਰੰਤ ਹੀ ਪੁਲਿਸ ਨੂੰ ਦੱਸਣ। ਇਸ ਤੋਂ ਇਲਾਵਾ ਅਸੀਂ ਕੁਝ ਦਿਨ ਪਹਿਲਾਂ ਬਾਜ਼ਾਰ ਵਿੱਚ ਜੋ ਰੇਹੜੀਆਂ ਲੱਗਣ ਕਰਕੇ ਬਾਜ਼ਾਰ ਵਾਲਿਆਂ ਨੂੰ ਸਮੱਸਿਆ ਆ ਰਹੀ ਸੀ, ਉਹਦੇ ਬਾਰੇ ਵੀ ਚੈਕਿੰਗ ਅਚਨਚੇਤ ਚੈਕਿੰਗ ਕੀਤੀ ਹੈ ਅੱਜ, ਤਾਂ ਜੋ ਦੇਖ ਸਕੀਏ ਕਿ ਬਾਜ਼ਾਰ 'ਚ ਕੋਈ ਰੇਹੜੀ ਤਾਂ ਨਹੀਂ ਲੱਗੀ। ਇਸ ਦੇ ਬਾਰੇ ਲੋਕਾਂ ਨੂੰ ਪੁੱਛਿਆ ਗਿਆ, ਜਿਸ ਦੇ ਬਾਰੇ ਲੋਕਾਂ ਦਾ ਇਹ ਕਹਿਣਾ ਕਿ ਬਹੁਤ ਵਧੀਆ ਹੈ ਕਿ ਅੱਜ ਹੁਣ ਰੇਹੜੀਆਂ ਬਾਜ਼ਾਰ ਦੇ ਵਿੱਚ ਨਹੀਂ ਲੱਗ ਰਹੀਆਂ।
ਸਰ, ਜਿਹੜੇ ਬਾਹਰੋਂ ਵੀ ਲੋਕ ਆ ਕੇ ਇੱਥੇ ਫੜੀਆਂ ਵਗੈਰਾ ਲਗਾ ਰਹੇ ਆ, ਕੀ ਉਹਨਾਂ ਤੇ ਠੱਲ੍ਹ ਪਾਈ ਗਈ ਹੈ?
ਦੇਖੋ, ਜਿਹੜੇ ਬਾਹਰੋਂ ਜਾਂ ਫਿਰ ਸ਼ਹਿਰ ਦੇ ਲੋਕ ਜਿਹੜੇ ਵੀ ਬਿਨਾਂ ਲਾਇਸੈਂਸ ਦੇ ਜਿਨ੍ਹਾਂ ਨੇ ਰੇਹੜੀਆਂ ਲਗਾਈਆਂ ਹੋਈਆਂ, ਉਹਨਾਂ ਨੂੰ ਬਾਜ਼ਾਰ ਦੇ ਵਿੱਚ ਰੇਹੜੀਆਂ ਲਗਾਉਣ ਤੋਂ ਮਨ੍ਹਾ ਕੀਤਾ ਜਾ ਰਿਹਾ। ਜਿਨ੍ਹਾਂ ਕੋਲ ਪੱਕੇ ਅੱਡੇ ਆ, ਜਿਨ੍ਹਾਂ ਨੂੰ ਲਾਇਸੈਂਸ ਮਿਲਿਆ ਹੋਇਆ, ਸਿਰਫ ਉਹੀ ਰੇਹੜੀਆਂ ਲਗਾਉਣਗੇ। ਬਾਕੀ ਕਾਰਪੋਰੇਸ਼ਨ ਤੋਂ ਮਨਜ਼ੂਰੀ ਲੈ ਕੇ ਜੋ ਵੀ ਰੇਹੜੀ ਲਗਾ ਸਕਦੇ ਆ ਲਗਾ ਲੈਣ, ਅਦਰਵਾਈਜ਼ ਕੋਈ ਵੀ ਬਿਨਾਂ ਮਨਜ਼ੂਰੀ ਵਾਲੇ ਦੀ ਰੇਹੜੀ ਨਹੀਂ ਲਗਾਉਣ ਦਿੱਤੀ ਜਾਏਗੀ।
ਔਰ ਦੁਕਾਨਦਾਰਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਦੁਕਾਨਦਾਰਾਂ ਨੂੰ ਇਹੀ ਅਪੀਲ ਕਰਦਾ ਕਿ ਜੋ ਜਿਨ੍ਹਾਂ ਨੂੰ ਵੀ ਕੋਈ ਵੀ ਲਵਾਰਿਸ ਵਸਤੂ ਦਿਖਦੀ ਹੈ, ਕੋਈ ਵੀ ਲਵਾਰਿਸ ਲੱਗਾ ਮੋਟਰਸਾਈਕਲ, ਗੱਡੀ, ਕੁਝ ਵੀ ਦਿਖਦਾ ਹੈ, ਉਸ ਦੇ ਬਾਰੇ ਤੁਰੰਤ ਹੀ ਪੁਲਿਸ ਨੂੰ ਅ, ਸੂਚਨਾ ਦੇਣ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.